ਫਰੀਦਕੋਟ ਦੇ ਜੈਤੋ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅੱਜ ਰੋਡ ਸ਼ੋਅ ਕਰਨ ਲਈ ਪਹੁੰਚ ਰਹੇ ਨੇ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ। ਤਸਵੀਰਾਂ ਜਿਹੜੀਆਂ ਨੇ ਜੈਤੋ ਦੇ ਚਾਈਨਾ ਬਾਜ਼ਾਰ ਦੀਆਂ ਨੇ। ਇੱਥੋਂ ਦੀ ਗੱਲ ਕੀਤੀ ਜਾਵੇ ਤਾਂ ਇਸ ਲੋਕ ਸਭਾ ਹਲਕੇ ਤੋਂ, ਫਰੀਦਕੋਟ ਲੋਕ ਸਭਾ ਹਲਕੇ ਤੋਂ ਜੋ ਕਰਮਜੀਤ ਅਨਮੋਲ ਨੇ ਉਹ ਮੈਦਾਨ ਵਿੱਚ ਨੇ ਅਤੇ ਉਹਨਾਂ ਦੇ ਹੱਕ ਵਿੱਚ ਚੋਣ ਪ੍ਰਚਾਰ ਕਰਨ ਲਈ ਅੱਜ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜਿਹੜੇ ਨੇ ਉਹ ਪਹੁੰਚ ਰਹੇ ਨੇ। ਇੱਕ ਵੱਡਾ ਰੋਡ ਸ਼ੋਅ ਜਿਹੜਾ ਹੈਗਾ ਜੈਤੋ ਦੀ ਧਰਤੀ ਤੇ ਅੱਜ ਕੀਤਾ ਜਾਣਾ। ਪੁਲਿਸ ਦੀ ਗੱਲ ਕੀਤੀ ਜਾਵੇ ਤਾਂ ਚਾਰੇ ਚੁਫੇਰੇ ਜਿਹੜਾ ਪੁਲਿਸ ਦਾ ਕੜਾ ਪਹਿਰਾ ਜਿਹੜਾ ਹੈਗਾ ਇੱਥੇ ਵੇਖਣ ਨੂੰ ਮਿਲ ਸਕਦਾ ਹੈ। ਪੁਲਿਸ ਵੱਲੋਂ ਪੁਖਤਾ ਪ੍ਰਬੰਧ ਜਿਹੜੇ ਨੇ ਉਹ ਕੀਤੇ ਗਏ ਨੇ। ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਜਿਹੜਾ ਰੋਡ ਸ਼ੋਅ ਹੈ ਕੁਝ ਹੀ ਦੇਰ ਵਿੱਚ ਸ਼ੁਰੂ ਹੋ ਜਾਵੇਗਾ ਤੇ ਕੁਝ ਹੀ ਦੇਰ ਵਿੱਚ ਪੰਜਾਬ ਦੇ ਮੁੱਖ ਮੰਤਰੀ ਜਿਹੜੇ ਨੇ ਉਹ ਇੱਥੇ ਪਹੁੰਚਣਗੇ ਅਤੇ ਰੋਡ ਸ਼ੋਅ ਜਿਹੜਾ ਹੈਗਾ ਇੱਥੋਂ ਸ਼ੁਰੂ ਕੀਤਾ ਜਾਵੇਗਾ। ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਵੱਡੀ ਗਿਣਤੀ ਵਿੱਚ ਜਿਹੜੇ ਉਹਨਾਂ ਦੇ ਸਮਰਥਕ ਨੇ ਉਹ ਇੱਥੇ ਪਹੁੰਚਣੇ ਸ਼ੁਰੂ ਹੋ ਗਏ ਨੇ। ਅਤੇ ਇਸ ਦੇ ਨਾਲ ਹੀ ਗੱਲ ਕੀਤੀ ਜਾਵੇ, ਜੈਤੋ ਵਿੱਚ ਹੀ ਅੱਜ ਸੁਖਬੀਰ ਸਿੰਘ ਬਾਦਲ ਵੀ ਪਹੁੰਚ ਰਹੇ ਨੇ। ਪਰ ਇਸ ਰੋਡ ਸ਼ੋਅ ਦੀ ਗੱਲ ਕੀਤੀ ਜਾਵੇ ਜਿੱਥੇ ਕਿ ਪੰਜਾਬ ਦੇ ਮੁੱਖ ਮੰਤਰੀ ਜਿਹੜੇ ਭਗਵੰਤ ਮਾਨ ਪਹੁੰਚ ਰਹੇ ਨੇ, ਉਸ ਦੀਆਂ ਤਸਵੀਰਾਂ ਇਸ ਵਕਤ ਤੁਸੀਂ ਵੇਖ ਸਕਦੇ ਹੋ। ਹੱਥਾਂ ਦੇ ਵਿੱਚ ਝੰਡੇ ਫੜ ਕੇ ਜਿਹੜੇ ਉਹਨਾਂ ਨੂੰ ਚਾਹਣ ਵਾਲੇ ਨੇ, ਆਮ ਆਦਮੀ ਪਾਰਟੀ ਦੇ ਕਾਰਜਕਰਤਾ ਜਿਹੜੇ ਨੇ ਉਹ ਵੱਡੀ ਗਿਣਤੀ ਵਿੱਚ ਇੱਥੇ ਹਿੱਸਾ ਲੈ ਰਹੇ ਨੇ ਅਤੇ ਇਸ ਰੋਡ ਸ਼ੋਅ ਦੀ ਰੌਣਕ ਜਿਹੜੀ ਹੈਗੀ ਆ ਉਹ ਵਧਾਈ ਜਾ ਰਹੀ ਹੈ। ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਵੱਡੀ ਗਿਣਤੀ ਵਿੱਚ ਨੌਜਵਾਨ ਅਤੇ ਬੱਚਿਆਂ ਦੀ, ਬਜ਼ੁਰਗਾਂ ਦੀ ਗੱਲ ਕੀਤੀ ਜਾਵੇ, ਹਰ ਵਰਗ ਦੇ ਲੋਕ ਜਿਹੜੇ ਨੇ ਅੱਜ ਇਸ ਰੋਡ ਸ਼ੋਅ ਵਿੱਚ ਸ਼ਾਮਿਲ ਹੋ ਰਹੇ ਨੇ। ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਫੁੱਲਾਂ ਦੇ ਨਾਲ ਗੱਡੀਆਂ ਨੂੰ ਸਜਾਇਆ ਗਿਆ ਹੈ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਥੋੜੀ ਹੀ ਦੇਰ ਬਾਅਦ ਇੱਥੇ ਪਹੁੰਚਣਗੇ ਅਤੇ ਲੋਕਾਂ ਨੂੰ ਸੰਬੋਧਨ ਵੀ ਕੀਤਾ ਜਾਵੇਗਾ, ਲੋਕਾਂ ਦੇ ਨਾਲ ਗੱਲਬਾਤ ਵੀ ਕੀਤੀ ਜਾਵੇਗੀ। ਤਸਵੀਰਾਂ ਵੇਖ ਸਕਦੇ ਹੋ ਤੁਸੀਂ, ਇਹ ਤਸਵੀਰਾਂ ਜਿਹੜੀਆਂ ਨੇ ਰੋਡ ਸ਼ੋਅ ਦੀਆਂ ਨੇ ਜੋ ਕਿ ਜੈਤੋ ਦੇ ਵਿੱਚ ਇਸ ਵਕਤ ਨਿਕਲ ਰਿਹਾ। ਮਹਿਲਾਵਾਂ ਦੀ ਗਿਣਤੀ ਗੱਲ ਕੀਤੀ ਜਾਵੇ, ਵੱਡੀ ਗਿਣਤੀ ਵਿੱਚ ਮਹਿਲਾਵਾਂ ਜਿਹੜੀਆਂ ਨੇ ਉਹ ਇਸ ਵਿੱਚ ਹਿੱਸਾ ਲੈ ਰਹੇ ਨੇ। ਖੋਸਾ ਸਾਹਿਬ, ਕਿਵੇਂ ਦਾ ਰੋਡ ਸ਼ੋਅ ਰਹੇਗਾ, ਕੀ ਖਾਸ ਰਹਿਣ ਵਾਲਾ ਹੈ?
ਬਹੁਤ ਵਧੀਆ ਰਹੇਗਾ ਜੀ। ਲੋਕਾਂ 'ਚ ਪੂਰਾ ਉਤਸ਼ਾਹ, ਸੀਐਮ ਸਾਹਿਬ ਦੇ ਸਾਰੇ ਪਿਆਰ ਕਰਨ ਵਾਲੇ ਚਹੇਤੇ ਆ ਜਿੰਨੇ ਇੱਥੇ ਸਾਰੇ ਪਹੁੰਚੇ ਹੋਏ ਨੇ। ਸੋ ਲੋਕਾਂ ਦਾ ਵੀ ਧੰਨਵਾਦ ਕਰਦੇ ਆ ਇੰਨਾ ਪਿਆਰ ਦੇਣ ਲਈ। ਤੇ ਆਮ ਆਦਮੀ ਪਾਰਟੀ ਪੂਰੀ ਚੜ੍ਹਦੀ ਕਲਾ ਦੇ ਵਿੱਚ, ਪੂਰੀ ਲੀਡ ਨਾਲ ਲੋਕਾਂ ਦਾ ਇਕੱਠ ਦੱਸਦਾ। ਹਜੇ ਤਾਂ ਸਾਡਾ ਲੱਗ ਜੂਗਾ ਘੰਟਾ ਸੀਐਮ ਸਾਹਿਬ ਨੂੰ ਪਹੁੰਚਣ ਤੇ। ਘੰਟਾ ਪਹਿਲਾਂ ਤੁਸੀਂ ਮਾਹੌਲ ਦੇਖ ਲਓ, ਹਜੇ ਤਾਂ ਨੇੜੇ ਤੇੜੇ ਦੇ ਪਿੰਡਾਂ ਵਾਲੇ ਅਜੇ ਆਈ ਜਾਂਦੇ, ਸੁਨੇਹੇ ਅਜੇ ਆ ਰਹੇ ਨੇ।
ਥੋੜੀ ਦੂਰ ਸੁਖਬੀਰ ਸਿੰਘ ਬਾਦਲ ਵੀ ਅੱਜ ਆਪਣੀ ਰੈਲੀ ਕਰ ਰਹੇ ਨੇ।
ਦੇਖੋ ਜੀ, ਉਹਨਾਂ ਨੇ ਆਪਦਾ ਝੂਠ ਤੂਫਾਨ ਮਾਰਨੇ ਆ, ਅਸੀਂ ਤਾਂ ਲੋਕਾਂ ਦੇ ਪਿਆਰ ਕਰਨ ਵਾਲੇ, ਲੋਕਾਂ ਦੇ ਚਹੇਤੇ।
ਕੀ ਲੱਗਦਾ ਸੀਟ ਦਾ ਕੀ ਬਣੇਗਾ ਇਸ ਦਾ, ਕਿਉਂਕਿ ਕਾਫੀ ਧੁਰੰਦਰ ਜਿਹੜੇ ਨੇ ਉਹ ਮੈਦਾਨ ਵਿੱਚ ਉਤਾਰੇ ਨੇ ਹਰ ਇੱਕ ਪਾਰਟੀ ਨੇ?
ਨਹੀਂ, ਇਹਦਾ ਇੱਕ ਤਰਫਾ ਹੀ ਹੈ ਜੀ, ਲੀਡ ਵਧਾਉਣ ਲਈ ਲੱਗੇ ਹੋਏ ਆ। ਇਹ ਕਿਸੇ ਨਾਲ ਮੁਕਾਬਲਾ ਤਾਂ ਸ਼ੋਅ ਹੋਈ ਨਹੀਂ ਨਾ ਰਿਹਾ, ਉਹ ਤੁਹਾਨੂੰ ਸਾਰਾ ਪਤਾ ਹੀ ਆ, ਤੁਸੀਂ ਗਰਾਊਂਡ ਲੈਵਲ ਤੇ ਰਹਿੰਦੇ ਹੋ ਤੇ ਇੱਕ ਤਰਫਾ।
ਰੋਡ ਸ਼ੋਅ ਤੋਂ ਬਾਅਦ ਕਿਸ ਤਰੀਕੇ ਦਾ ਇਫੈਕਟ ਪੈਣ ਵਾਲਾ?
ਦੇਖੋ, ਸੀਐਮ ਸਾਹਿਬ ਜਿੱਥੇ ਜਾਂਦੇ ਫਿਰ ਹਨੇਰੀ ਤਾਂ ਆਉਂਦੀ ਆਉਂਦੀ ਹੈ ਜੀ।
ਲੱਗਦਾ ਹਨੇਰੀ ਜਿੱਤ ਜਾਓਗੇ?
ਮੈਂ ਪੂਰਾ ਜੀ ਲੀਡ, ਪੂਰੀ ਲੀਡ ਆਊਗੀ। ਜੈਤੋ ਦਾ ਇਕੱਠ ਦੱਸ ਰਿਹਾ, ਜੈਤੋ ਦੇ ਲੋਕ ਦੱਸ ਰਹੇ ਆ, ਪੂਰੀ ਲੀਡ ਨਾਲ ਜਿੱਤਾਂਗੇ।
ਠੀਕ ਹੈ ਜੀ। ਤੇ ਇਹ ਸਾਡੇ ਨਾਲ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਜਿਹੜੇ ਨੇ ਖੋਸਾ ਸਾਹਿਬ ਸਾਡੇ ਨਾਲ ਮੌਜੂਦ ਸੀਗੇ। ਵੱਡੀ ਗਿਣਤੀ ਵਿੱਚ ਲੋਕ ਜਿਹੜੇ ਨੇ ਇੱਥੇ ਪਹੁੰਚ ਰਹੇ ਨੇ। ਇਸ ਵਕਤ ਤਸਵੀਰਾਂ ਤੁਸੀਂ ਵੇਖ ਸਕਦੇ ਹੋ।
ਅਤੇ ਜਿਹੜੇ ਲੋਕ ਨੇ ਉਹ ਇੱਥੇ ਪਹੁੰਚ ਰਹੇ ਨੇ। ਕਾਰਜਕਰਤਾ ਜਿਹੜੇ ਨੇ ਆਮ ਆਦਮੀ ਪਾਰਟੀ ਦੇ, ਉਹ ਇਸ ਰੋਡ ਸ਼ੋਅ ਦਾ ਹਿੱਸਾ ਬਣ ਰਹੇ ਨੇ। ਤਸਵੀਰਾਂ ਤੁਸੀਂ ਇਸ ਵਕਤ ਜੈਤੋ ਦੀਆਂ ਵੇਖ ਰਹੇ ਹੋ, ਜਿੱਥੇ ਕਿ ਕੁਝ ਹੀ ਦੇਰ ਬਾਅਦ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਪਹੁੰਚ ਰਹੇ ਨੇ ਅਤੇ ਢੋਲ ਦੀ ਥਾਪ ਦੇ ਉੱਤੇ ਉਹਨਾਂ ਦਾ ਸਵਾਗਤ ਕੀਤਾ ਜਾਵੇਗਾ। ਢੋਲ ਨਗਾੜੇ ਵੱਜ ਰਹੇ ਨੇ। ਜਿਹੜੀ ਇਸ ਵਕਤ ਦੀ ਗੱਲ ਕੀਤੀ ਜਾਵੇ ਤਾਂ ਤਸਵੀਰ ਤੁਸੀਂ ਵੇਖ ਸਕਦੇ ਹੋ, ਇਹ ਤਸਵੀਰ ਜਿਹੜੀ ਹੈਗੀ ਹੈ ਜੈਤੋ ਦੀ ਤਸਵੀਰ ਹੈ, ਜਿੱਥੇ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕੁਝ ਹੀ ਦੇਰ ਬਾਅਦ ਪਹੁੰਚਣਗੇ ਅਤੇ ਇੱਕ ਵੱਡਾ ਰੋਡ ਸ਼ੋਅ ਜਿਹੜਾ ਹੈਗਾ ਇੱਥੇ ਕੀਤਾ ਜਾਵੇਗਾ। ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਢੋਲ ਵੱਜ ਰਹੇ ਨੇ, ਸਵਾਗਤ ਦਾ ਇੰਤਜ਼ਾਰ ਕੀਤਾ ਜਾ ਰਿਹਾ ਹੈ। ਸਵਾਗਤ ਦੀ ਤਿਆਰੀਆਂ ਜਿਹੜੀਆਂ ਨੇ ਉਹ ਪੂਰੀਆਂ ਨੇ। ਹੱਥਾਂ ਦੇ ਵਿੱਚ ਫੁੱਲ ਫੜੇ ਹੋਏ ਨੇ, ਫੁੱਲ ਲੈ ਕੇ ਹੱਥਾਂ ਦੇ ਵਿੱਚ ਸਵਾਗਤ ਕੀਤਾ ਜਾਵੇਗਾ ਭਗਵੰਤ ਮਾਨ ਦਾ, ਫੁੱਲ ਸੁੱਟਾਈ, ਫੁੱਲਾਂ ਦੀ ਵਰਖਾ ਕੀਤੀ ਜਾਵੇਗੀ। ਤਾਂ ਤਸਵੀਰਾਂ ਤੁਸੀਂ ਇਸ ਵਕਤ ਜੈਤੋ ਦੀਆਂ ਵੇਖ ਰਹੇ ਸੀ, ਜਿੱਥੇ ਕਿ ਇਸ ਵਕਤ ਕੁਝ ਹੀ ਦੇਰ ਬਾਅਦ ਜੋ ਪੰਜਾਬ ਦੇ ਮੁੱਖ ਮੰਤਰੀ ਨੇ ਭਗਵੰਤ ਮਾਨ, ਉਹ ਇੱਥੇ ਪਹੁੰਚਣਗੇ। ਇੱਕ ਵੱਡਾ ਰੋਡ ਸ਼ੋਅ ਜਿਹੜਾ ਹੈਗਾ ਜੈਤੋ ਵਿੱਚ ਅੱਜ ਕੀਤਾ ਜਾਣਾ ਹੈ। ਜੈਤੋ ਤੋਂ ਕੈਮਰਾ ਪਰਸਨ ਮਨਪ੍ਰੀਤ ਸਿੰਘ ਚੱਜ ਦੇ ਨਾਲ ਸੂਰਜ ਪ੍ਰਕਾਸ਼, Dainik Savera ਟੀਵੀ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।